ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਸਰਦਾਰ ਸੁਖਦੇਵ ਸਿੰਘ ਵਿਰਕ, ਜਿਹੜੇ ਕਿ ਐਸਪੀ ਰਿਟਾਇਰ ਨੇ, ਉਹਨਾਂ ਦੇ ਸਾਹਮਣੇ ਵਾਪਰੀ ਇੱਕ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ। ਉਮੀਦ ਆ ਤੁਹਾਨੂੰ ਪਸੰਦ ਆਵੇ। ਇਹ ਘਟਨਾ ਇਸ ਤਰ੍ਹਾਂ ਦੀ ਆ, ਜਿਵੇਂ ਪੰਜਾਬੀ ਦਾ ਮੁਹਾਵਰਾ ਅਖੇ ਦੁੱਧ ਦਾ ਫੂਕਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ। ਕਿਸੇ ਨੇ ਗਰਮ ਦੁੱਧ ਪੀ ਲਿਆ, ਉਹਦਾ ਮੂੰਹ ਮੱਚ ਗਿਆ ਅਤੇ ਉਹ ਅਗਲੇ ਦਿਨ ਉਹ ਲੱਸੀ ਨੂੰ ਵੀ ਫੂਕ ਮਾਰ ਕੇ ਵੀ ਠੰਡੀ ਕਰਕੇ, ਯਾਨੀ ਮਤਲਬ ਇਹ ਦਹਿਸ਼ਤ ਇੰਨੀ ਬੈਠ ਗਈ ਉਹਦੀ ਅਤੇ ਉਹਦਾ ਅਸਰ ਉਹ 'ਤੇ ਰਿਹਾ। ਇੱਕ ਹੋਰ ਇਸ ਤਰ੍ਹਾਂ ਦੀ ਮੁਹਾਵਰਾ, ਕਹਿੰਦੇ ਘੁਮਾਰਾਂ ਦੀ ਆਵੀ ਪਾਈ ਸੀ, ਭਾਂਡੇ ਪਕਾਉਂਦੇ ਨੇ, ਉੱਤੇ ਹਵਾ ਦੇ ਬੁੱਲੇ ਹਨੇਰੀ ਦੇ ਨਾਲ ਕਿਤੇ ਹਰਾ ਘਾਹ ਉੱਤੇ ਪਿਆ ਸੀ, ਉਹ 'ਚੋਂ ਧੂੰਆਂ ਨਿਕਲਦਾ ਸੀ। ਉਹਨੇ ਗਧੇ ਨੇ ਸਮਝਿਆ ਵੀ ਆਵੀ ਠੰਡੀ ਹੈ, ਉਹ ਵਿੱਚ ਜਾ ਵੜਿਆ ਹਰੇ ਦੇ ਲਾਲਚ ਨੂੰ ਹਰਾ ਖਾਣ, ਉਹਦੀਆਂ ਲੱਤਾਂ ਮੱਚ ਗਈਆਂ। ਉਹ ਇੰਨਾ ਡਰਿਆ ਵੀ ਦੀਵੇ ਵਾਲੇ ਘਰੇ ਨਾ ਵੜੇ। ਸੋ ਇਸ ਤਰ੍ਹਾਂ ਦੀ ਘਟਨਾ ਸੁਖਦੇਵ ਸਿੰਘ ਵਿਰਕ ਅਤੇ ਹੋਰ ਯਾਰ ਦੋਸਤ ਲੁਧਿਆਣੇ ਇਹਨਾਂ ਦਾ ਇੱਕ ਦੋਸਤ ਸੀ, ਉੱਥੇ ਇਹ ਦਾਰੂ ਸ਼ਰਾਬ ਪੀਣ ਲਈ ਉਹ ਕਿਤੇ ਮਹੀਨੇ ਵੀਹ ਦਿਨ ਬਾਅਦ ਉਹ ਇਕੱਠੇ ਹੁੰਦੇ ਸੀ ਅਤੇ ਇਸ ਤਰ੍ਹਾਂ ਉਹ ਕਈ ਵਾਰੀ ਉਹਨਾਂ ਨੇ ਜਦੋਂ ਬੈਠਣਾ ਤਾਂ ਉਹ ਫਾਰਮ ਹਾਊਸ ਦਾ ਮਾਲਕ ਸੀ ਜਿਹੜਾ, ਉਹਦਾ ਇੱਕ ਪਿਟਬੁਲ ਕੁੱਤਾ ਰੱਖਿਆ ਸੀ, ਇੱਕ ਉਹਦਾ ਬਾਂਦਰ ਰੱਖਿਆ ਸੀ। ਬਾਂਦਰ ਦਾ ਨਾਂ ਉਹਦਾ ਠੇਕੇਦਾਰ ਰੱਖਿਆ ਸੀ। ਦਾਰੂ ਪੀਂਦੇ ਪੀਂਦੇ ਇੱਕ ਅੱਧਾ ਪੈਗ ਲਾ ਕੇ ਫਿਰ ਉਹ ਖਿਆਲ ਲੈਣਾ, ਉਹ ਠੇਕੇਦਾਰਾ ਦਾਰੂ ਪੀਣੀ ਆ? ਉਹਨੇ ਕੱਪ ਲੈ ਕੇ ਆ ਜਾਣਾ ਕੋਲੇ ਅਤੇ ਉਹਦਾ ਪੈਗ ਪਾ ਕੇ ਪੀ ਲੈਣੀ। ਦਾਰੂ ਪੀ ਪੈਗ ਲਾ ਕੇ ਫਿਰ ਉਹਨੇ ਪਹਿਲਾਂ ਜਾਣ ਸਾਰ ਉਹਨੇ ਪਿਟਬੁਲ ਦੇ ਥੱਪੜ ਮਾਰਨਾ, ਥੱਪੜ ਮਾਰ ਕੇ ਉਹਨੇ ਸਫੈਦੇ ਚੜ੍ਹ ਜਾਣਾ, ਉਹਨੇ ਥੱਲੇ ਭੌਂਕੀ ਜਾਣਾ ਅਤੇ ਇਸ ਤਰ੍ਹਾਂ ਕਈ ਵਾਰ ਹੋਇਆ। ਅਤੇ ਉਹਨਾਂ ਦਾ ਫਾਰਮ ਹਾਊਸ ਜਿਹੜਾ ਬਜ਼ੁਰਗ ਸੀ, ਉਹਨੇ ਬਥੇਰਾ ਕਹਿਣਾ, ਮੁੰਡਿਓ ਨਾ ਪੀਆ ਕਰੋ, ਕੋਈ ਚੰਗੀ ਚੀਜ਼ ਨਹੀਂ ਹੈਗੀ ਇਹ, ਨਾ ਮਾੜੀ ਚੀਜ਼ ਆ। ਪਰ ਅਸੀਂ ਗੋਲਣਾ ਨਾ, ਸੁਖਦੇਵ ਸਿੰਘ ਵਿਰਕ ਕਹਿੰਦਾ ਅਸੀਂ ਗੋਲਣਾ ਵੀ ਬੁੜੇ ਤਾਂ ਕਹਿੰਦੇ ਹੁੰਦੇ ਨੇ। ਸੋ ਇਸ ਤਰ੍ਹਾਂ ਇੱਕ ਵਾਰੀ ਕੀ ਹੋਇਆ, ਸੁਖਦੇਵ ਸਿੰਘ ਵਿਰਕ ਦੇ ਨਾਲ ਇੱਕ ਦੋਸਤ ਸੀ, ਉਹ ਜਦੋਂ ਮਹਿਫਲ ਸਜੀ, ਇੱਕ ਇੱਕ ਪੈਗ ਲਾ ਲਿਆ ਤਾਂ ਉਹਨੂੰ ਉਹਨੇ ਫਾਰਮ ਹਾਊਸ ਦੇ ਮਾਲਕ ਨੇ ਕਿਹਾ, ਠੇਕੇਦਾਰਾ ਪੈਗ ਲਾਉਣਾ? ਤਾਂ ਕੱਪ ਚੱਕ ਕੇ ਆ ਗਿਆ। ਤਾਂ ਸੁਖਦੇਵ ਸਿੰਘ ਵਿਰਕ ਨਾਲ ਇੱਕ ਦੋਸਤ ਸੀ, ਉਹਨੇ ਪੈਗ ਪਾਤਾ, ਪੈਗ ਪਾਤਾ ਥੋੜ੍ਹਾ ਜ਼ਿਆਦਾ ਮੋਟਾ ਪੈਗ ਪਾਤਾ, ਜਾਂ ਕਹਿ ਦਿਓ ਪਟਿਆਲਾ ਪੈਗ ਪਾਤਾ ਉਹਨੂੰ, ਥੋੜ੍ਹਾ ਜ਼ਿਆਦਾ ਪਾਤਾ। ਤਾਂ ਉਹਨੇ ਬਾਂਦਰ ਪਹਿਲਾਂ ਹੀ ਸ਼ਰਾਰਤੀ ਆ, ਦਾਰੂ ਪੀਣ ਨਾਲ ਉਹ ਕਈ ਗੁਣਾ ਸ਼ਰਾਰਤੀ ਹੋ ਗਿਆ ਅਤੇ ਉਹਨੇ ਕੀ ਕੀਤਾ, ਜਾਣ ਸਾਰ ਪਹਿਲਾਂ ਪਿਟਬੁਲ ਦੇ ਮਾਰਿਆ ਥੱਪੜ ਅਤੇ ਜਦੋਂ ਥੱਪੜ ਮਾਰ ਕੇ ਸਫੈਦੇ ਚੜ੍ਹਨ ਲੱਗਿਆ ਤਾਂ ਚੜ੍ਹਿਆ ਜਾਵੇ, ਨਸ਼ਾ ਵੱਧ ਹੋ ਗਿਆ। ਪਿਟਬੁਲ ਨੇ ਢਾਹ ਲਿਆ, ਉਹਦੇ ਪੰਜ ਛੇ ਦੰਦੀਆਂ ਵੱਢੀਆਂ, ਬੁਰਕ ਵੱਢੇ। ਅਸੀਂ ਸਾਰੇ ਜਣਿਆਂ ਨੇ ਉੱਠ ਕੇ ਛੁਡਾਇਆ ਅਤੇ ਜਦੋਂ ਉਹਨੂੰ ਹਾਲਤ ਉਹਦੀ ਮਾੜੀ ਦੇਖੀ ਤਾਂ ਉਹਨੂੰ ਪਸ਼ੂਆਂ ਦੇ ਹਸਪਤਾਲ 'ਚ ਦਾਖਲ ਰੱਖਿਆ, ਮਹੀਨ ਦਸ ਕੁ ਦਿਨ ਉੱਥੇ ਦਾਖਲ ਰੱਖਿਆ ਅਤੇ ਟਾਂਕੇ ਟੂੰਕੇ ਲਵਾਏ। ਜਦੋਂ ਆਇਆ ਫਿਰ ਮਹੀਨੇ ਕੁ ਬਾਅਦ ਫਿਰ ਅਸੀਂ ਇਕੱਠੇ ਹੋਏ ਸਾਰੇ, ਸੁਖਦੇਵ ਸਿੰਘ ਵਿਰਕ ਕਹਿੰਦਾ, ਅਤੇ ਇੱਕ ਇੱਕ ਦੋ ਪੈਗ ਲਾ ਕੇ ਫਿਰ ਉਹੀ ਪੁਰਾਣੀ ਰਵਾਇਤ ਨਾਲ ਫਾਰਮ ਹਾਊਸ ਦੇ ਮਾਲਕ ਨੇ ਕਿਹਾ, ਠੇਕੇਦਾਰਾ ਪੈਗ ਲਾਉਣਾ? ਤਾਂ ਉਹ ਉਹਦਾ ਕੱਪ ਚੱਕ ਕੇ ਸਫੈਦੇ 'ਤੇ ਚੜ੍ਹ ਗਿਆ। ਨਾ ਤਾਂ ਉਹਨੇ ਸਿਰ ਮਾਰਿਆ ਵੀ ਨਹੀਂ, ਅਤੇ ਨਾਲੇ ਪੈਗ ਉਹ ਕੱਪ ਲੈ ਕੇ ਨਾ ਸਫੈਦੇ ਚੜ੍ਹ ਗਿਆ। ਅਤੇ ਉੱਥੇ ਉਹਨਾਂ ਦਾ ਬਜ਼ੁਰਗ ਬੈਠਾ ਸੀ, ਕਹਿੰਦਾ, ਸਾਲਿਓ ਤੁਹਾਨੂੰ ਕਿੰਨੀ ਵਾਰ ਕਿਹਾ ਨਾ ਪੀਆ ਕਰੋ, ਤੁਹਾਡੇ ਤਾਂ ਬਾਂਦਰ ਹੀ ਚੰਗਾ। ਇੱਕ ਵਾਰੀ ਕੁੱਤੇ ਖਾਣੀ ਹੋਈ ਆ, ਮੁੜ ਕੇ ਦਾਰੂ ਛੱਡ ਗਿਆ, ਤੁਸੀਂ ਫੇਰ ਨਹੀਂ ਹਟੇ, ਤੁਹਾਡੇ ਰੋਜ਼ ਕੁੱਤੇ ਖਾਣੀ ਹੁੰਦੀ ਆ। ਸੋ ਇਹ ਕਹਾਣੀ ਸਮਾਪਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹਦੇ ਬਾਰੇ ਕਮੈਂਟ ਵੀ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।